ਹੁਣ ਗੁਰਮੁਖ ਤੇ ਮਨਮੁਖ ਇਕੱਠੇ ਹੋ ਕੇ ਬੈਠ ਗਏ। ਮਨਮੁਖਾਂ ਨੂੰ ਗੁਰਬਾਣੀ ਚ ਦੁਹਾਗਣਾ ਕਿਹਾ, ਪਤੀ ਵਾਲੀਆਂ ਤਾਂ ਹਨ ਲੇਕਿਨ ਪਤੀ ਤੋਂ ਵਿਛੜ ਚੁੱਕੀਆਂ ਨੇ, ਉਹਨੇ ਛੱਡ ਦਿੱਤਾ ਪਤੀ ਨੇ ਇਹਨਾਂ ਨੂੰ। ਹੁਣ ਮਹਾਰਾਜ ਸੱਚੇ ਪਾਤਸ਼ਾਹ ਦੇ ਨੇ ਵੀ ਆਹ ਜਿੰਨਾ ਚਿਰ ਇਹਨੇ ਰੰਗ ਚੜਾਇਆ ਇਹ ਸਾਡੇ ਮਾਲਕ ਨੂੰ ਪਸੰਦ ਨਹੀਂ। ਇਹਨਾਂ ਦੇ ਨੇ ਇਹ ਤਨ ਮਾਇਆ ਪਾਇਆ ਪਿਆਰੇ ਲੀਤਰਾ ਲੱਭ ਰੰਗਾਏ, ਮੇਰੇ ਕੰਤ ਨਾ ਪਾਵੇ ਚੋਲੜਾ ਪਿਆਰੇ, ਕਿਉਂ ਤਨ ਛੇਜੇ ਜਾਏ। ਜਿੰਨਾ ਚਿਰ ਇਹ ਕੱਪੜਾ ਹੈ ਇਹ ਮਾਲਕ ਨਹੀਂ ਆਏਗਾ, ਇਹ ਮਾਲਕ ਨੂੰ ਪਸੰਦ ਨਹੀਂ, ਇਹ ਇਹਨਾਂ ਪੰਜਾਂ ਨੂੰ ਖੁਸ਼ ਕਰਨ ਵਾਸਤੇ ਪਾਇਆ ਇਸਨੇ ਤੇ ਇਹ ਲੋਭ ਦਾ ਰੰਗ ਚੜਾਇਆ ਹੋਇਆ। ਹੁਣ ਗੁਰਮੁਖ ਨੇ ਜਿਹੜੇ ਉਹ ਇਹਦੇ ਤੋਂ ਮੁਕਤ ਹੋ ਚੁੱਕੇ ਨੇ, ਉਹਨਾਂ ਸਿਫਤ ਸਲਾਹ ਦਾ ਕੱਪੜਾ ਪਾਇਆ ਹੋਇਆ, ਉਹ ਲਾਲ ਰੰਗ ਨਾਲ ਰੰਗਿਆ ਹੋਇਆ, ਨਾਮ ਦੇ ਰੰਗ ਨਾਲ ਰੰਗਿਆ ਹੋਇਆ। ਇਹ ਹੁਣ ਦੁਖੀ ਹੈ, ਉਹ ਸੁਖੀ ਨੇ।